ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਸਾਰਿਆਂ ਨੂੰ। ਅੱਜ ਆਪਾਂ ਫੇਰ ਇੱਕ ਗੱਡੀ ਲੈ ਕੇ ਹਾਜ਼ਰ ਹੋਏ ਹਾਂ, ਛੋਟਾ ਹਾਥੀ ਦੋ ਹਜ਼ਾਰ ਤੇਈ ਮਾਡਲ, ਛੇਵੇਂ ਮਹੀਨੇ ਦਾ। ਤੁਹਾਨੂੰ ਆਪਾਂ ਗੱਡੀ ਸਾਫ਼ ਪਹਿਲਾਂ ਵੀ ਦਵਾਈ ਸੀ, ਹੁਣ ਫੇਰ ਆਪਾਂ ਗੱਡੀ ਸਾਫ਼ ਲੈ ਕੇ ਆਏ ਹਾਂ ਛੋਟਾ ਹਾਥੀ। ਆਜੋ ਤੁਹਾਨੂੰ ਗੱਡੀ ਵੱਲ ਨਿਗਾਹ ਆਪਾਂ ਮਰਾ ਦਿੰਦੇ। ਆਹ ਗੱਡੀ ਹੈ ਜੀ, ਅੱਗੋਂ ਗੱਡੀ ਦਾ ਫਰੰਟ ਦੇਖ ਲਓ, P B zero ਅੱਠ ਲੋਕਲ ਨੰਬਰ ਆ ਜਲੰਧਰ ਦਾ। ਚਾਰੇ ਪਾਸੇ ਤੁਹਾਨੂੰ ਗੱਡੀ ਦਾ ਆਪਾਂ ਘੁਮਾ ਕੇ ਦਿਖਾ ਦੇਣੀ ਆ ਤੇ ਅੰਦਰੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿਆਂ ਗੱਡੀ ਜੀ। ਆਜੋ ਤੁਹਾਨੂੰ ਨਾਲ ਹੀ ਆਪਾਂ ਨਿਗਾਹ ਅੰਦਰੋਂ ਵੀ ਮਰਾ ਦੇਣੀ ਆ ਗੱਡੀ ਦੀ। ਆਹ ਲਓ ਜੀ, ਅੰਦਰੋਂ ਵੀ ਗੱਡੀ ਤੁਸੀਂ ਚੈੱਕ ਕਰ ਸਕਦੇ ਆ। ਸਾਫ ਸੁਥਰੀ ਗੱਡੀ ਆ ਜੀ, ਓਕੇ ਆ ਜੀ ਗੱਡੀ ਪੂਰੀ ਨਾ ਕੇ ਅੰਦਰੋਂ ਤਾਂ ਪੂਰੀ ਓਕੇ ਆ। ਬਾਕੀ ਤੁਹਾਨੂੰ ਨਾਲ ਨਾਲ ਆਪਾਂ ਨਿਗਾਹ ਮਰਾਈ ਜਾਂਦੇ, ਇਸੇ ਕਰਕੇ ਤੁਸੀਂ ਦੇਖ ਲਓ ਟਾਇਰ, ਬਾਕੀ ਦੇਖ ਲਓ ਟਾਇਰ ਵੀ ਨਵੇਂ ਆ, ਪਿਛਲੇ ਟਾਇਰ ਵੀ ਨਵੇਂ ਆ ਜੀ। ਤੇ ਬਾਡੀ ਫੁੱਲ ਤਿਆਰ ਕੀਤੀ ਹੋਈ ਆ ਗੱਡੀ ਵੀ, ਤੁਹਾਨੂੰ ਬਾਅਦ 'ਚੋਂ ਖਰਚਾ ਨਹੀਂ ਪਊਗਾ ਕੋਈ ਵੀ ਬਾਡੀ ਤਿਆਰ ਕਰਾਉਣ ਦਾ। ਆ ਪਿੱਛੋਂ ਫਰੰਟ ਦੇਖ ਲਓ ਗੱਡੀ ਦਾ ਜੀ, ਤੇ ਪੂਰੀ ਗੱਡੀ ਤਿਆਰ ਕੀਤੀ ਹੋਈ ਆ ਜੀ। ਚਾਰੇ ਟਾਇਰ ਗੱਡੀ ਦੇ ਨਵੇਂ ਆ, ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਆ ਜੀ। ਆਹ ਮਾਲਕ ਦਾ ਨੰਬਰ ਆ ਜੀ। ਵੈਸੇ ਇੱਕ ਸਕਰੀਨ ਤੇ ਆਪਾਂ ਨੰਬਰ ਲੱਗਾ ਹੋਇਆ ਨਾਲ ਨਾਲ, ਮੇਨ ਮਾਲਕ ਦਾ ਉਹੀ ਨੰਬਰ ਆ, ਵੈਸੇ ਆ ਵੀ ਮਾਲਕ ਹੀ ਹੈ ਜੀ ਜਿਹਦਾ ਨੰਬਰ ਲੱਗਾ ਹੋਇਆ ਅਠੱਤਰ ਅੱਠ ਸੌ ਸਤਾਸੀ ਤੇਤੀ ਦੋ ਇਕਵੰਜਾ, ਇਹ ਵੀ ਮਾਲਕ ਹੀ ਹੈ ਜੀ ਗੱਡੀ ਦੇ। ਵੈਸੇ ਤੁਹਾਨੂੰ ਸਕਰੀਨ ਦੇ ਨਾਲ ਨਾਲ ਇੱਕ ਨੰਬਰ ਹੋਰ ਆ ਰਿਹਾ ਹੋਊਗਾ, ਉਹ ਮੇਨ ਮਾਲਕ ਦਾ, ਉਹਨਾਂ ਤੁਸੀਂ ਗੱਲਬਾਤ ਕਰਕੇ ਗੱਡੀ ਲੈ ਸਕਦੇ ਆ ਜੀ। ਗੱਡੀ ਪੂਰੀ ਵਧੀਆ ਓਕੇ ਆ ਜੀ। ਇੱਧਰ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਦੇ ਆ। ਭਾਈ ਇਹ ਮਾੜਾ ਬਾਰੀ ਖੋਲੇ ਇੱਧਰਲੀ, ਉੱਧਰ ਹੀ ਜਾ ਕੇ ਇੱਧਰ ਵੀ ਤਾਂ ਨਿਗਾਹ ਮਰਾ ਦੇਣੀ ਚੰਗੀ ਤਰ੍ਹਾਂ, ਅੰਦਰੋਂ ਕੈਬਨ ਚੰਗੀ ਤਰ੍ਹਾਂ ਨਿਗਾਹ ਮਾਰ ਲਿਓ ਜੀ। ਖੋਲਿਓ ਜੀ। ਆਹ ਦੇਖੋ ਜੀ ਗੱਡੀ ਜੀ, ਸਾਫ ਸੁਥਰੀ ਗੱਡੀ ਆ। ਬਾਕੀ ਇਹ ਵੀ ਗੱਡੀ ਖੜੀ ਸੀ, ਐਦਾਂ ਨਹੀਂ ਵੀ ਰੋਜ਼ ਚੱਲਦੀ ਹੈ, ਗੱਡੀ ਖਲੋਤੀ ਸੀ। ਕੰਮਕਾਰ ਵਾਲੇ ਬੰਦੇ ਆ, ਹੋਰ ਵੀ ਬੰਦੇ ਕਾਰੋਬਾਰ ਨਾਲ ਚੱਲਦੇ ਆਪਣੇ, ਇਸੇ ਕਰਕੇ ਉਹ ਗੱਡੀ ਵੇਚ ਰਹੇ ਆ ਜੀ, ਨਾਲ ਗੱਡੀ ਖਲੋਤੀ ਰਹਿੰਦੀ ਹੈ ਜੀ। ਸਾਫ ਸੁਥਰੀ ਗੱਡੀ ਹੈ। ਹਾਂਜੀ ਬਾਈ, ਹਾਂ ਉੱਤੇ ਵੀ ਟੂਲ ਰੱਖਣ ਆਪਾਂ ਸਟੱਪਣੀ ਵਗੈਰਾ ਕਈ ਕੁਛ ਰੱਖ ਸਕਦੇ, ਉੱਤੇ ਵੀ ਲੱਗਾ ਹੋਇਆ ਸਭ ਕੁਛ। ਦੁਬਾਰਾ ਬਾਅਦ 'ਚ ਤੁਹਾਨੂੰ ਕਿਤੇ ਵੀ ਚੀਜ਼ ਲਵਾਉਣ ਦੀ ਲੋੜ ਨਹੀਂ ਪੈਣੀ ਜੀ, ਵੀ ਜਾਂ ਬਾਡੀ ਦੀ ਜਾਂ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ ਬਾਡੀ ਤੋਂ ਵੀ ਲੈ ਕੇ। ਇੱਕ ਵੀ ਚੀਜ਼ ਤੁਹਾਨੂੰ ਇੱਕ ਵੀ ਨਟ ਨਹੀਂ ਪਾਉਣਾ ਪੈਣਾ ਗੱਡੀ ਦੇ। ਭਾਜੀ ਨੂੰ ਦੱਸਦੇ ਪੂਰੀ ਸ਼ੌਂਕ ਨਾਲ ਆਪਾਂ ਗੱਡੀ ਰੱਖੀ ਹੋਈ ਆ। ਨਿਗਾਹ ਤੁਸੀਂ ਮਾਰ ਲਿਓ ਇੱਕ ਵਾਰੀ ਫਿਰ, ਆਪਾਂ ਨਿਗਾਹ ਮਾਰ ਦੇਣੀ ਆ। ਅੰਦਰੋਂ ਫਰਸ਼ ਦੇਖ ਸਕਦੇ ਤੁਸੀਂ ਗੱਡੀ ਦਾ ਜੀ, ਫਰਸ਼ ਵੀ ਓਕੇ ਆ ਜੀ। ਸਾਰੀ ਗੱਡੀ ਵਧੀਆ ਜੀ, ਸਾਫ ਸੁਥਰੀ ਜੀ। ਚਾਰੇ ਪਾਸੇ ਨਿਗਾਹ ਆਪਾਂ ਤੁਹਾਨੂੰ ਮਰਾਤੀ ਹੈ ਗੱਡੀ ਦੀ, ਗੱਡੀ ਸਾਫ ਸੁਥਰੀ ਹੈ ਜੀ। ਮਾਲਕ ਦਾ ਨੰਬਰ ਨਾਲ ਨਾਲ ਸਕਰੀਨ ਤੇ ਚੱਲਣ ਡਿਆ ਮੇਨ ਦਾ, ਬਾਕੀ ਦੂਜਾ ਨੰਬਰ ਗੱਡੀ ਤੇ ਲੱਗਾ ਹੋਇਆ, ਤੁਹਾਨੂੰ ਦੱਸਿਆ ਪਹਿਲਾਂ ਅਠੱਤਰ ਅੱਠ ਸਤਾਸੀ ਤੇਤੀ ਦੋ ਇਕਵੰਜਾ, ਇਹ ਵੀ ਮਾਲਕ ਹੀ ਆ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਉਹਨਾਂ ਨਾਲ ਤੁਸੀਂ ਕਨੈਕਟ ਕਰਕੇ ਗੱਡੀ ਲੈ ਸਕਦੇ ਆ ਜੀ।
ਭਾਈ, ਪੇਪਰ ਵਗੈਰਾ, ਇੰਸ਼ੋਰੈਂਸ ਵਗੈਰਾ, ਪ੍ਰਦੂਸ਼ਣ ਓਕੇ ਸਾਰਾ?
ਸਾਰੇ ਪੇਪਰ ਭਾਜੀ ਪੂਰੇ ਆ।
ਪੂਰੇ ਓਕੇ ਨਾ?
ਹੋਰ ਆਲ ਇੰਡੀਆ ਜਿੱਥੇ ਮਰਜ਼ੀ।
ਠੀਕ ਹੈ ਜੀ। ਨਾ ਪੇਪਰ ਸਾਰੇ ਓਕੇ ਆ ਭਾਜੀ ਹੁਣੇ ਕਹਿਣ ਦੇ ਆ। ਭਾਜੀ ਨੇ ਆਪ ਹੀ ਮਾਲਕ ਆ ਜੀ।
ਹਾਂਜੀ ਹਾਂਜੀ।
ਤੇ ਗੱਡੀ ਵੇਚ ਰਿਹਾ, ਵਧੀਆ ਵਾ, ਪੇਪਰ ਵੀ ਓਕੇ ਆ, ਪ੍ਰਦੂਸ਼ਣ, ਇੰਸ਼ੋਰੈਂਸ ਸਭ ਕੁਝ ਹੋਇਆ ਗੱਡੀ ਦਾ ਜੀ। ਬਾਕੀ ਤੁਸੀਂ ਵੀਡੀਓ ਦੇਖ ਹੀ ਲੈਣੀ ਆ ਕਿੱਦਾਂ ਦੀ ਲੱਗੀ ਤੁਹਾਨੂੰ ਗੱਡੀ। ਤੁਸੀਂ ਆ ਕੇ ਭਾਜੀ ਹੁਣਾਂ ਨੰਬਰ ਸਕਰੀਨ ਦੇ ਨਾਲ ਨਾਲ ਚੱਲ ਰਿਹਾ, ਤੁਸੀਂ ਕਨੈਕਟ ਕਰ ਲਿਓ ਜੀ। ਰੀਜਨਲ ਰੱਖੀ ਹੋਈ ਗੱਡੀ ਸੀ। ਪਹਿਲਾਂ ਵੀ ਆਪਾਂ ਛੋਟਾ ਹਾਥੀ ਪਾਇਆ ਸੀ, ਉਹ ਵੀ ਨਵਾਂ ਸੀ ਬਿਲਕੁਲ, ਤੇ ਇਹ ਵੀ ਉਹ ਤੋਂ ਥੋੜਾ ਜਿਹਾ ਹਲਕਾ, ਕੰਡੀਸ਼ਨ ਥੋੜੀ ਜਿਹੀ ਇਦਾਂ ਵਾ। ਉਹ ਫਿਰ ਛੱਬੀ ਮਾਡਲ ਸੀ, ਪੱਚੀ ਮਾਡਲ ਸੀ, ਸੌਰੀ, ਹਾਂ ਉਹ ਪੱਚੀ ਮਾਡਲ ਸੀ ਤੇ ਪਰ ਵਧੀਆ। ਇਹ ਵੀ ਗੱਡੀ ਬਹੁਤ ਵਧੀਆ, ਸਾਫ ਸੁਥਰੀ ਗੱਡੀ ਆਪਾਂ ਦੇਖ ਲਈ ਆ। ਬਾਕੀ ਤੁਸੀਂ ਵੀਡੀਓ ਦੇਖ ਹੀ ਲੈਣੀ ਹੈ ਜੀ। ਠੀਕ ਆ ਜੀ, ਆਪਾਂ ਮਿਲਦੇ ਹਾਂ ਬਾਅਦ ਨੈਕਸਟ ਵੀਡੀਓ ਨਾਲ ਤੁਹਾਨੂੰ। ਐਦਾਂ ਇੱਕ ਵੀਡੀਓ ਫਿਰ ਲੈ ਕੇ ਆਉਂਦੇ ਰਵਾਂਗੇ, ਨਵੀਂ ਤੇ ਨਵੀਂ ਗੱਡੀ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ।